ਸਰ, ਤੁਸੀਂ ਅੱਜ ਅ, ਪੋਸਟਰ ਜਾਰੀ ਕਰਿਆ ਕਿ ਕੀ ਕਹਿਣਾ ਚਾਹੁੰਦੇ ਸਰ?
ਦੇਖੋ, ਚਾਚਾ ਸੋਹਣ ਸਿੰਘ ਜੀ ਯਾਦਗਾਰੀ, ਸਵਰਗੀ ਚਾਚਾ ਸੋਹਣ ਸਿੰਘ ਜੀ ਯਾ- ਦੀ ਯਾਦ ਦੇ ਵਿੱਚ ਇਹ ਜਿਹੜਾ ਚੌਥਾ ਅ, ਕਬੱਡੀ ਟੂਰਨਾਮੈਂਟ ਹੈ, ਇਹ ਪਿੰਡ ਦੁਸਾਰਨਾ ਵਿਖੇ ਯਾਰਾਂ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਮੇਰੇ ਨਾਲ ਸੇਠੀ ਜੀ ਦੁਸਾਰਨਾ ਤੋਂ ਤੇ ਇਹਨਾਂ ਦੀ ਫੈਡਰੇਸ਼ਨ ਦੇ ਜਿਹੜੇ ਪ੍ਰਧਾਨ ਨੇ ਗੱਗੂ ਪੰਨੂ ਜੀ ਤੇ ਉਹਨਾਂ ਦੀ ਸਾਰੀ ਟੀਮ ਜਿਹੜੀ ਇੱਥੇ ਮੌਜੂਦ ਹੈ। ਮਿਤੀ ਪੱਚੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਇੱਥੇ ਜਿਹੜੇ ਸੋਲਾਂ ਅ, ਪੁਆਧ ਕਬੱਡੀ ਫੈਡਰੇਸ਼ਨ ਦੀਆਂ ਸੋਲਾਂ ਟੀਮਾਂ ਜਿਹੜੀਆਂ ਪਾਰਟੀਸਪੇਟ ਕਰ ਰਹੀਆਂ ਨੇ। ਬਹੁਤ ਚੰਗਾ ਉਪਰਾਲਾ ਹੈ। ਅਕਸਰ ਹੁੰਦਾ ਇਹ ਹੈ ਵੀ ਵੱਡੀਆਂ ਟੀਮਾਂ ਨੂੰ ਲੋਕ ਬੁਲਾ ਲੈਂਦੇ ਨੇ ਨੇਮ ਤੇ ਫੇਮ ਦੇ ਪਿੱਛੇ, ਤੇ ਸਾਡੇ ਜਿਹੜੇ ਯੰਗ ਬੱਚੇ, ਨਵੇਂ ਖਿਡਾਰੀ ਜਿਹੜੇ ਪ੍ਰਮੋਟ ਕਰਨ ਵਾਲੇ ਹੁੰਦੇ ਨੇ, ਉਹ ਕਿਤੇ ਨਾ ਕਿਤੇ ਬੈਕਫੁੱਟ ਤੇ ਰਹਿ ਜਾਂਦੇ ਨੇ। ਇਹ ਉਪਰਾਲਾ ਬਹੁਤ ਹੀ ਜ਼ਿਆਦਾ ਚੰਗਾ ਹੈ। ਇਹ ਇਹਦੇ ਜ਼ਰੀਏ ਪੰਜਾਬ ਨੂੰ ਹੋਰ ਨਵੇਂ ਪਲੇਅਰ ਮਿਲਣਗੇ। ਤੇ ਇਕਵੰਜਾ ਹਜ਼ਾਰ ਤੇ ਇਕਤਾਲੀ ਹਜ਼ਾਰ ਦੋ ਇਹਨਾਂ ਨੇ ਇਨਾਮ ਰੱਖੇ ਨੇ। ਪਹਿਲਾ ਇਨਾਮ ਹੈ ਜਿਹੜਾ ਇਕਵੰਜਾ ਹਜ਼ਾਰ ਦਾ, ਦੂਜਾ ਇਨਾਮ ਇਕਤਾਲੀ ਹਜ਼ਾਰ ਦਾ। ਪਿੰਡ ਦੁਸਾਰਨਾ ਸਾਡੇ ਹਲਕੇ ਖਰੜ ਦਾ ਪਿੰਡ ਹੈ। ਪੱਚੀ ਤਰੀਕ ਨੂੰ ਜ਼ਰੂਰ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰੋ, ਇਹਨਾਂ ਦਾ ਹੌਸਲਾ ਅਫਜ਼ਾਈ ਵਧਾਓ, ਕਰ ਕਰ ਪਹੁੰਚ ਕੇ ਕਰੋ। ਤੇ ਜਿਹੜਾ ਦੂਜਾ ਇਨਾਮ ਹੈ, ਮੈਂ ਅੱਜ ਚਲੋ ਆਪਦੇ ਭਰਾ ਮੇਰੇ ਬੜੇ ਮਾਣ ਨਾਲ ਆਏ ਨੇ, ਦੂਜਾ ਇਨਾਮ ਹੈ ਜਿਹੜਾ ਇਕਤਾਲੀ ਹਜ਼ਾਰ ਦਾ, ਉਹ ਮੈਂ ਆਪਦੇ ਵੱਲੋਂ ਇਹਨਾਂ ਨੂੰ ਸਪਾਂਸਰ ਕਰਾਂਗਾ। ਧੰਨਵਾਦ। ਠੀਕ ਹੋ ਗਿਆ?
ਹਾਂਜੀ, ਹੋ ਗਿਆ।